ਹਾਂਜੀ ਬੇਬੇ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂਜੀ।
ਸਿਹਤਾਂ ਠੀਕ ਨੇ?
ਹਾਂਜੀ।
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 ਕਿੰਨੀ ਉਮਰ ਹੋ ਗਈ ਤੇ ਕੀ ਨਾਂ ਤੁਹਾਡਾ?
80 ਸਾਲ ਦੀ ਉਮਰ ਸਾਡੀ।
ਨਾਂ ਕੀ ਹੈ?
ਬਲਵੰਤ ਕੌਰ।
ਬਲਵੰਤ ਕੌਰ ਜੀ। ਬੀਬੀ ਜੀ, ਵਿਰਸਾ ਸਾਰਾ ਪੁਰਾਣਾ ਸਮਾਂ ਚੇਤੇ ਹੈ?
ਹਾਂਜੀ।
ਖੁਰਾਕਾਂ ਪੁਰਾਣੀਆਂ?
ਹਾਂਜੀ।
ਰਹਿਣ ਸਹਿਣ ਪੁਰਾਣਾ?
ਹਾਂਜੀ।
ਪਿਆਰ ਮੁਹੱਬਤ ਪੁਰਾਣੀ?
ਹਾਂਜੀ।
ਬਦਲ ਗਿਆ ਜ਼ਮਾਨਾ ਹੁਣ।
ਹੁਣ ਤਾਂ ਬਦਲ ਗਿਆ।
2025 ਚ ਆ ਗਏ ਅਸੀਂ।
ਹਾਂਜੀ, ਹਾਂਜੀ।
ਤੇ ਪਰੰਤੂ ਯਾਦ ਹੈ ਸਾਰਾ ਕੁਛ, ਹੈ ਨਾ ਜੀ?
ਹਾਂਜੀ, ਹਾਂ।
ਹੈਂ? ਵਧੀਆ ਸੀਗਾ ਉਹ ਸਮਾਂ?
ਬਹੁਤ।
ਹੈਂ?
ਬਹੁਤ ਵਧੀਆ।
ਵਧੀਆ ਸੀ ਸਮਾਂ ਨਾ। ਤੁਸੀਂ ਤਾਂ ਚਲੋ ਬੰਦੇ ਉਹੀ ਆ ਹੁਣ ਵੀ, ਤੁਸੀਂ ਤਾਂ ਉਸੇ ਤਰ੍ਹਾਂ ਹੀ ਪਿਆਰ ਮੁਹੱਬਤ ਨਾਲ ਰਹਿਣ ਵਾਲੇ ਬੰਦੇ ਆ।
ਹਾਂਜੀ।
ਹਾਂਜੀ, ਪੰਜਾਬ ਆਪਣਾ ਵਧੀਆ ਹੈ ਨਾ ਜੀ?
ਹਾਂਜੀ।
ਪੰਜਾਬੀ ਹੋਣ ਤੇ ਵੀ ਮਾਣ ਆਪਾਂ ਨੂੰ।
ਹਾਂਜੀ, ਹਾਂਜੀ।
ਸੁਣਾਓ ਕੋਈ ਗੱਲਬਾਤ, ਦੱਸੋ ਕੁਛ।
ਉਹੀ ਦੇਸ਼ ਭਗਤੀ ਦਾ ਗੀਤ ਹੈ।
ਦੇਸ਼ ਭਗਤੀ ਦਾ ਗੀਤ ਹੈ?
ਹਾਂ।
ਹਾਂ, ਸੁਣਾ ਦਿਓ।
ਦੇਸ਼ ਭਗਤੀ ਦਾ ਗੀਤ।
ਸੁਣਾਓ।
ਸੋਹਣਿਆਂ ਦੇਸਾਂ ਵਿੱਚੋਂ, ਸੋਹਣਿਆਂ ਦੇਸਾਂ ਵਿੱਚੋਂ ਦੇਸ ਪੰਜਾਬ ਨੀ ਸਈਓ, ਦੇਸ ਪੰਜਾਬ ਨੀ ਸਈਓ। ਜਿਵੇਂ ਫੁੱਲਾਂ ਵਿੱਚੋਂ, ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਸਈਓ, ਫੁੱਲ ਗੁਲਾਬ ਨੀ ਸਈਓ। ਦੁੱਧ ਦਹੀਂ ਦੀ ਬਰਕਤ ਡਾਢੀ, ਘਰ ਘਰ ਹੋਣ ਲਵੇਰੇ। ਦੁੱਧ ਦਹੀਂ ਦੀ ਬਰਕਤ ਡਾਢੀ, ਘਰ ਘਰ ਹੋਣ ਲਵੇਰੇ। ਚਾਟੀਆਂ ਵਿੱਚ ਮਧਾਣੀਆਂ ਘੁੰਮਣ, ਘਰ ਘਰ ਨਿੱਤ ਸਵੇਰੇ। ਪੈਲੀਆਂ ਭਰੀਆਂ ਨਾਲ ਦਾਣਿਆਂ, ਹੱਲ ਅਜਿਹੇ ਫੇਰੇ। ਵਸਣ ਮਾਝਾ ਤੇ, ਵਸਣ ਮਾਝਾ ਤੇ ਮਾਲਵਾ ਦੁਆਬ ਨੀ ਸਈਓ, ਮਾਲਵਾ ਦੁਆਬ ਨੀ ਸਈਓ।
ਬਹੁਤ ਸੋਹਣੇ।
ਸੋਹਣਿਆਂ ਦੇਸਾਂ ਵਿੱਚੋਂ, ਸੋਹਣਿਆਂ ਦੇਸਾਂ ਵਿੱਚੋਂ ਦੇਸ ਪੰਜਾਬ ਨੀ ਸਈਓ, ਦੇਸ ਪੰਜਾਬ ਨੀ ਸਈਓ। ਜਿਵੇਂ ਫੁੱਲਾਂ ਵਿੱਚੋਂ, ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਸਈਓ, ਫੁੱਲ ਗੁਲਾਬ ਨੀ ਸਈਓ। ਇਸ ਦੇ ਵੀਰ ਜਵਾਨਾਂ ਵਰਗਾ ਹੋਰ ਹੋਵੇਗਾ ਕਿਹੜਾ? ਇਸ ਦੇ ਵੀਰ ਜਵਾਨਾਂ ਵਰਗਾ ਹੋਰ ਹੋਵੇਗਾ ਕਿਹੜਾ? ਚੌੜੀ ਛਾਤੀ ਜੁੱਸਾ ਕਰੜਾ, ਮੂੰਹ ਤੇ ਰਹਿੰਦਾ ਖੇੜਾ। ਜਿਸ ਵਿਹੜੇ ਵਿੱਚ ਬਹੇ ਪੰਜਾਬੀ, ਭਰਿਆ ਲੱਗਦਾ ਵਿਹੜਾ। ਝੱਲੀ ਜਾਂਦੀ ਨਾ, ਝੱਲੀ ਜਾਂਦੀ ਨਾ ਇਹਨਾਂ ਦੀ ਦਾਬ ਨੀ ਸਈਓ, ਇਹਨਾਂ ਦੀ ਦਾਬ ਨੀ ਸਈਓ। ਸੋਹਣਿਆਂ ਦੇਸਾਂ ਵਿੱਚੋਂ, ਸੋਹਣਿਆਂ ਦੇਸਾਂ ਵਿੱਚੋਂ ਦੇਸ ਪੰਜਾਬ ਨੀ ਸਈਓ, ਦੇਸ ਪੰਜਾਬ ਨੀ ਸਈਓ।
ਕੁੜੀਆਂ ਤ੍ਰਿੰਜਣ ਦੇ ਵਿੱਚ ਜੁੜੀਆਂ, ਕੱਤਣ ਚਰਖੇ ਪਈਆਂ। ਗੋਰੀਆਂ ਚਿੱਟੀਆਂ ਉੱਚੀਆਂ ਲੰਮੀਆਂ ਕਿਧਰੋਂ ਲੰਘ ਗਈਆਂ। ਲੋਕੀਂ ਦੇਖਦੇ ਨੇ, ਲੋਕੀਂ ਦੇਖਦੇ ਨੇ, ਝੁਕ ਝੁਕ ਆਵ ਨੀ ਸਈਓ, ਝੁਕ ਝੁਕ ਆਵ ਨੀ ਸਈਓ। ਸੋਹਣਿਆਂ ਦੇਸਾਂ ਵਿੱਚੋਂ, ਸੋਹਣਿਆਂ ਦੇਸਾਂ ਵਿੱਚੋਂ ਦੇਸ ਪੰਜਾਬ ਨੀ ਸਈਓ, ਦੇਸ ਪੰਜਾਬ ਨੀ ਸਈਓ। ਜਿਵੇਂ ਫੁੱਲਾਂ ਵਿੱਚੋਂ, ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਨੀ ਸਈਓ, ਫੁੱਲ ਗੁਲਾਬ ਨੀ ਸਈਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਬਹੁਤ ਸੋਹਣਾ ਲੱਗਿਆ ਜੀ, ਇੰਨਾ ਮਿੱਠਾ ਹੈ, ਤਾੜੀਆਂ। ਦੇਖੋ, ਤੁਸੀਂ ਪੂਰਾ ਬਿਆਨ ਕਰਤਾ ਵੀ ਪੰਜਾਬੀ ਕਿਆ ਚੀਜ਼ ਹੈ।
ਹਾਂ, ਪੰਜਾਬੀ ਸੱਭਿਆਚਾਰਕ ਸਭ ਤੋਂ ਵਧੀਆ ਤਾਂ।
ਸਭ ਤੋਂ ਵਧੀਆ ਪੰਜਾਬੀ ਸੱਭਿਆਚਾਰ ਨਾ।
ਸਭ ਤੋਂ ਵਧੀਆ।
ਆਪਣਾ ਦੇਸ਼ ਪੰਜਾਬ।
ਹਾਂਜੀ, ਹਾਂਜੀ, ਅਸੀਂ ਪੰਜਾਬ ਵਿੱਚ ਹੀ ਰਹੇ।
ਹਾਂ।
ਜੰਮੇ ਵੀ ਇੱਥੇ ਹੀ, ਪੜ੍ਹੇ ਵੀ ਇੱਥੇ ਹੀ ਹੈ।
ਹਾਂ, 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 ਹਾਂ।
ਸਾਰੀ ਜ਼ਿੰਦਗੀ ਮਤਲਬ ਪੰਜਾਬ ਵਿੱਚ ਲੰਘਣੀ ਸਾਡੀ।
ਹਾਂ, ਅਸੀਂ ਪੰਜਾਬੀ ਹੈ।
ਹਾਂ, ਪੰਜਾਬੀ ਵਿਰਸਾ, ਸਾਡਾ ਪੰਜਾਬੀ ਵਿਰਸਾ ਬਹੁਤ ਵਧੀਆ।
ਸਭ ਤੋਂ ਵਧੀਆ, ਮੈਂ ਕਹਿੰਦਾ ਦੁਨੀਆ ਦੇ ਵਿੱਚ ਕਮੈਂਟ ਕਰਕੇ ਦੱਸਿਓ ਜੀ ਸਰੋਤਿਓ, ਦੁਨੀਆ ਵਿੱਚ ਮੈਨੂੰ ਲੱਗਦਾ ਵੀ ਪੰਜਾਬੀ ਵਿਰਸਾ ਸਭ ਤੋਂ ਵਧੀਆ।
ਸਭ ਤੋਂ ਵਧੀਆ।
ਹੈ, ਬਿਲਕੁਲ ਸਿਰਾ ਉੱਪਰ ਟੌਪ ਤੇ।
ਹਾਂ।
ਹੈਂ? ਜਿਹੜੇ ਜਿਹੜੇ ਸਹਿਮਤ ਨੇ ਜੀ, ਕਰਿਓ ਕਮੈਂਟ ਜ਼ਰੂਰ, ਪੰਜਾਬੀ ਹੋਣ ਤੇ ਮਾਣ ਜਿਨ੍ਹਾਂ ਨੂੰ ਹੈਗਾ।
ਹਾਂਜੀ।
ਔਰ ਜਿਹੜੇ ਸਮਝਦੇ ਨੇ ਕਿ ਪੰਜਾਬੀ ਦੁਨੀਆ ਵਿੱਚ ਸਭ ਤੋਂ ਮੂਹਰੇ, ਸਭ ਤੋਂ ਉੱਤੇ, ਸਭ ਤੋਂ ਵਧੀਆ ਨੇ, ਹਨਾ?
ਹਾਂਜੀ।
ਠੀਕ ਗੱਲ ਕਹੀ ਮੈਂ?
ਹਾਂਜੀ, ਹਾਂਜੀ। ਪਹਿਲੇ ਨੰਬਰ ਤੇ ਪੰਜਾਬ ਹੀ ਸਾਡਾ।
ਹਾਂ, ਪਹਿਲੇ ਨੰਬਰ ਤੇ ਪੰਜਾਬ ਸਾਡਾ।
ਪੰਜਾਬ ਹੀ।
ਦੇਖੋ, ਪਿਆਰ ਮੁਹੱਬਤ ਇੱਕ ਦੂਜੇ ਨਾਲ ਕਿੰਨਾ ਜ਼ਿਆਦਾ।
ਬਹੁਤ।
ਹੈਂ, ਦੂਜੇ ਨੂੰ ਐਨ ਅਸੀਂ ਹੱਥੀਂ ਛਾਵਾਂ ਕਰ ਦਿੰਦੇ ਹਾਂ।
ਹਾਂਜੀ, ਹਾਂ। ਬਾਹਰ ਤਾਂ ਪੈਸਾ ਕਮਾਉਣ ਜਾਂਦੇ ਆ, ਆਪਣਾ ਰੋਜੀ ਰੋਟੀ।
ਹਾਂ।
ਦੇਸ਼ ਤਾਂ ਸਾਡਾ ਇਹੀ ਹੈ।
ਦੇਸ਼ ਤਾਂ ਇਹੀ ਹੈ ਸਾਡਾ।
ਹਾਂਜੀ, ਰਹਿਣੀ ਬਹਿਣੀ ਸਾਡੀ ਤਾਂ।
ਹਾਂ।
ਸਿੱਧਾ ਸਾਦਾ ਜ਼ਮਾਨਾ ਸਾਡਾ ਤਾਂ ਚੱਲਦਾ।
ਹਾਂ।
ਕੋਈ ਲੜਾਈ ਝਗੜਾ ਕੋਈ ਨਾ ਕੁਛ, ਬਹੁਤ ਪਿਆਰ ਤੇ ਜੀ, ਬਹੁਤ ਪਿਆਰ ਅੱਜ ਕੇ।
ਅੱਛਾ।
ਬਹੁਤ ਪਿਆਰ ਤੇ।
ਚੰਗਾ ਸਮਾਂ ਸੀ।
ਕਹਿੰਦੇ ਇਹੋ ਜਿਹਾ ਮੁੜ ਕੇ ਜ਼ਮਾਨਾ ਆ ਜਾਵੇ ਚੰਗਾ। ਹਾਂ।
ਵੀ ਦੁਬਾਰਾ ਤੇ ਆ ਜਾਵੇ ਮੁੜ ਕੇ ਜ਼ਮਾਨਾ।
ਮੁੜ ਕੇ ਅਸੀਂ ਤਾਂ ਕਹਿੰਦੇ ਆ ਜਾਵੇ, ਬਹੁਤ ਵਧੀਆ ਰਹੂੰਗੇ।
ਉਹੀ ਪੁਰਾਣੀਆਂ ਖੁਰਾਕਾਂ ਵੀ ਆ ਜਾਵੇ।
ਹਾਂ।
ਹੈਂ?
ਹਾਂ ਜੀ, ਉਹ ਔਖਾ ਹੀ ਮੁਸ਼ਕਿਲ ਹੈ।
ਉਹੀ ਗੱਲਾਂ ਬਾਤਾਂ ਮਾਰਨੀਆਂ, ਵਿਹੜਿਆਂ 'ਚ ਮੰਜੇ ਡਾਹਣੇ, ਅੰਬ ਚੂਪਣੇ, ਗੰਨੇ ਚੂਪਣੇ।
ਹਾਂ, ਪੱਕਿਆਂ ਝੋਲੀ।
ਹੈਂ? ਬੇਰੜੇ ਦੀ ਰੋਟੀ।
ਦੇਸੀ ਗੰਨੇ ਹੁੰਦੇ ਤੇ ਜੀ।
ਦੇਸੀ ਗੰਨੇ।
ਬਹੁਤ ਚੂਪੇ ਗੰਨੇ ਸੀ।
ਦੇਸੀ ਚੁੱਲ੍ਹਾ ਹੋਵੇ।
ਹਾਂ।
ਹੈਂ? ਔਰ ਜਿਹੜੀ ਪਾਣੀ ਹੱਥੀਂ ਰੋਟੀ ਪੱਕਦੀ ਹੋਵੇ।
ਹਾਂਜੀ।
ਚਟਣੀ ਕੁੱਟੀ ਹੋਵੇ, ਹਾਂ, ਕੁੰਡੀ ਸੋਟੇ ਮਾ।
ਹਾਂਜੀ, ਹਾਂਜੀ।
ਹੈਂ ਜੀ, ਤੇ ਉਹ ਬੈਠ ਕੇ ਨਜ਼ਾਰੇ ਨਾਲ, ਉਹਦੇ ਪਰੇ ਰੱਖ ਕੇ, ਪਲੇਟ ਦੀ ਲੋੜ ਨਹੀਂ ਹੈਗੀ, ਹੈ ਨਾ?
ਨਹੀਂ, ਪਲੇਟ ਨਹੀਂ, ਰੋਟੀ ਵੀ ਰੱਖ ਕੇ ਖਾ ਲਿਆ ਕਰਦੇ। ਰੋਟੀ ਵੀ ਰੱਖ ਕੇ ਤੋੜ ਕੇ।
ਦੇਖੋ ਜੀ, ਪੰਜਾਬੀ ਕਿੰਨੇ ਸਰਲ ਤੇ
ਰੋਟੀ ਦੀ ਪਲੇਟ ਹੀ ਹੁੰਦੀ ਸੀ ਪਹਿਲਾਂ ਬਣੀ ਵੀ।
ਹਾਂਜੀ।
ਅੰਗਰੇਜ਼ ਵੀ ਕਹੇ ਕਰਦੇ, ਜਾਂ ਕਿਤੇ ਅੰਗਰੇਜ਼ਾਂ ਨੇ ਖਾਣਾ ਖਾਧਾ ਨਾ, ਉਹ ਰੋਟੀ ਨੂੰ ਪਲੇਟ ਕਹੇ ਕਰਦੇ ਸਾਡੀ ਨੂੰ।
ਹਾਂ। ਅੱਛਾ, ਰੋਟੀ ਨੂੰ ਹੀ ਪਲੇਟ ਕਹਿੰਦੇ ਤੇ ਉਹ?
ਹਾਂ, ਅੰਗਰੇਜ਼ਾਂ ਨੂੰ ਪਤਾ, ਅੰਗਰੇਜ਼ਾਂ ਨੂੰ ਪਤਾ ਨਹੀਂ ਹੁੰਦਾ ਹੈਗਾ।
ਉਹ ਕਹਿੰਦੇ ਤੇ ਵੀ ਇਹਨਾਂ ਦੀ ਪਲੇਟ ਬੜੀ ਨਰਮ ਜਿਹੀ ਹੈ।
ਹਾਂ, ਨਰਮ ਜਿਹੀ ਹੈ, ਨਾਲ ਖਾਈ ਜਾ ਤੋੜ ਕੇ।
ਦੇਖੋ, ਇਹੀ ਤਾਂ ਹੈ ਪੰਜਾਬੀਅਤ ਦੀ ਖਾਸੀਅਤ ਵੀ ਦੇਸੀ ਹੈ ਜਮੀ।
ਹਾਂਜੀ।
ਬੈਠ ਕੇ ਆਰਾਮ ਨਾਲ ਰੋਟੀ ਪਰ ਚਟਨੀ ਰੱਖ ਕੇ, ਮਰੋੜ ਕੇ ਮਾੜੀ ਜਿਹੀ, ਉਹ ਖਾ ਲੈਣੀ, ਵਾਹਿਗੁਰੂ ਦਾ ਨਾਂ ਲੈ ਕੇ ਠੰਡਾ ਪਾਣੀ ਪੀ ਕੇ, ਸ਼ੁਕਰ ਹੈ ਰੱਬਾ।
ਹਾਂਜੀ। ਹਾਂਜੀ। ਹਾਂ। ਬਸ।
ਹੈਂ?
ਕਹਿੰਦੇ ਨਾ ਦੇਖ ਪਰਾਈਆਂ ਚੋਪੜੀਆਂ, ਨਾ ਤਰਸਾਵੀਂ ਜੀ। ਹੈਂ, ਰੁੱਖੀ ਸੁੱਕੀ ਖਾ ਕੇ ਠੰਡਾ ਪਾਣੀ ਪੀ।
ਹਾਂ।
ਇਹ ਸਬਰ ਹੁੰਦੇ ਤੇ।
ਇਹ ਸਬਰ ਹੁੰਦੇ ਤੇ।
ਹਾਂ, ਰੁੱਖੀ ਸੁੱਕੀ ਜਿਹੀ ਜਿਹੀ ਮਿਲਦੀ ਘਰ ਵਿੱਚ ਖਾ ਲੈਂਦੇ ਤੇ।
ਹਾਂ, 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 ਬਹੁਤ ਵਧੀਆ।
ਆਦਮੀ ਵੀ ਉਤਨੇ ਹੀ ਤੇ ਬੱਚੇ ਵੀ ਸਭ, ਕੋਈ ਨਾ ਬੋਲੇ ਕਰਦਾ। ਹਾਂ।
ਬਹੁਤ ਵਧੀਆ ਲੱਗਿਆ ਜੀ। ਆਹ ਤੁਸੀਂ ਗੀਤ ਜਿਹੜਾ ਸੁਣਾਇਆ ਨਾ ਜੀ, ਮੈਨੂੰ ਉਹ ਵਾਲੀ ਲਾਈਨ ਦੁਬਾਰਾ ਤੋਂ ਦੱਸੋ ਜਿਹੜੀ ਤੁਸੀਂ ਵਿਹੜੇ ਦੀ ਦੱਸੀ ਗੱਲ ਵੀ ਵਿਹੜੇ 'ਚ ਪੰਜਾਬੀ ਜਿੱਥੇ ਬੈਠੇ ਹੁੰਦੇ ਆ।
ਹਾਂ। ਹਾਂਜੀ।
ਉਹ ਵਿਹੜੇ ਦੀ ਇੱਕ ਗੱਲ ਕਰੀ ਤੁਸੀਂ ਵਿੱਚ ਉਹਦੇ ਲਾਈਨ ਵੀ ਜਿੱਥੇ ਪੰਜਾਬੀ ਬੈਠੇ ਨੇ।
ਹਾਂ, ਜਿਸ ਵਿਹੜੇ ਵਿੱਚ, ਵੀ ਜਿਹੜੇ ਵਿਹੜੇ ਮਰਜ਼ੀ ਬੈਠੋ, ਸਾਡੇ ਬੈਠੇ, ਹੋਰ ਪਾਸੇ ਬੈਠੋ, ਵਿਹੜਾ ਹੁੰਦੇ ਨਾ। ਜਿਸ ਵਿਹੜੇ ਵਿੱਚ ਬਹੇ ਪੰਜਾਬੀ, ਭਰਿਆ ਲੱਗਦਾ ਵਿਹੜਾ। ਝੱਲੀ ਜਾਂਦੀ ਨਾ, ਝੱਲੀ ਜਾਂਦੀ ਨਾ, ਇਹਨਾਂ ਦੀ ਦਾਬ ਨਹੀਂ ਸਹੀ।
ਹਾਂ।
ਉਹ ਤਾਂ ਡਰਦਾ ਏ ਫੌਜੀ, ਦੇਸ਼ ਭਗਤ ਦਾ ਗੀਤ ਇਹੀ ਹੈ।
ਹਾਂ।
ਦੇਸ਼ ਦੀ ਸੇਵਾ ਕਰਕੇ ਆਏ, ਡਰਦੇ ਤੇ ਹੁੰਦੇ।
ਹਾਂ, ਗੁਰੂਆਂ ਦਾ ਥਾਪੜਾ ਵੀ ਤਾਂ ਹੈ ਨਾ
ਹਾਂ, ਥਾਪੜਾ ਗੁਰੂਆਂ ਨੇ ਦਿੱਤਾ ਵਾ ਹੈ, ਦਿੱਤਾ।
ਗੁਰੂਆਂ ਨੇ ਥਾਪੜਾ ਇਹੋ ਜਿਹਾ ਦੇ ਤਾ।
ਹਾਰ ਕੇ ਨਹੀਂ ਆਉਂਦੇ, ਕਦੇ ਵੀ ਹਾਰ ਕੇ ਨਹੀਂ ਆਏ ਕਰਦੇ, ਜਿੱਤ ਕੇ ਆਉਂਦੇ।
ਜਿੱਤ ਕੇ ਆਉਂਦੇ ਔਰ ਚੜ੍ਹਦੀ ਕਲਾ।
ਚੜ੍ਹਦੀ ਕਲਾ ਵਿੱਚ, ਹਾਂ, ਹੌਸਲੇ ਬੁਲੰਦ ਹੈ।
ਚਲੋ ਬੁਲਾਈਏ ਜੀ ਫਤਿਹ ਫਿਰ।
ਹਾਂ ਜੀ, ਫਿਰ।
ਇਹਨਾਂ ਨਾਲ ਸਾਂਝ ਪੈ ਗਈ, ਸਰੋਤੇ ਦੇਖਣਗੇ, ਸੁਣਨਗੇ, ਕਮੈਂਟ ਕਰਨਗੇ ਪੰਜਾਬੀ ਸਾਰੇ।
ਹਾਂ ਜੀ।
ਹਾਂਜੀ।
ਚਲੋ।
ਕਰੋ ਜੀ, ਬੁਲਾਓ ਜੀ ਫਤਿਹ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ ਵਿੱਚ ਰੱਖੇ ਪਰਮਾਤਮਾ ਸਭ ਹਾਂ।
ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ, ਹੈ ਨਾ? ਆਹ ਸਰਬੱਤ ਦਾ ਭਲਾ ਵੀ ਮੰਗਦੇ ਆ ਨਾ, ਇਹ ਵੀ ਸਭ ਤੋਂ ਬੜੀ ਗੱਲ ਹੈ।
ਮੰਗਦੇ ਅਸੀਂ ਤਾਂ।
ਹੈਂ?
ਮੰਗਦੇ ਹਾਂ। ਰੋਟੀ ਪਾਣੀ ਖਾਣਾ ਤਾਂ ਵੀ ਆਪਣੇ ਮਾਲਕ ਦਾ ਨਾਮ ਲਈਦਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਦੇਖੋ ਜੀ, ਐਡੀ ਤਗੜੀ ਕੌਮ, ਹੈਂ, ਗੁਰੂਆਂ ਨੇ ਸਾਜਤੀ।
ਹਾਂ। ਹਾਂ।
ਔਰ ਅਸੀਂ ਇਸ ਖਿੱਤੇ ਵਿੱਚ ਰਹਿੰਦੇ ਹਾਂ ਪੰਜਾਬ ਦੇ।
ਹਾਂ ਜੀ, ਹਾਂ।
ਔਰ ਸਾਰੇ ਪਿਆਰ ਮੁਹੱਬਤ ਨਾਲ ਰਹਿੰਦੇ ਹਾਂ।
ਹਾਂ ਜੀ, ਹਾਂ।
ਹੈਂ? ਕੋਈ ਵਖਰੇਵਾਂ ਨਹੀਂ, ਪੰਜਾਬੀ ਪੰਜਾਬੀ ਹੈ, ਭਾਵੇਂ ਕੋਈ ਹੈ, ਭਾਵੇਂ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ।
ਹਾਂ। ਹਾਂ ਜੀ, ਸਭ ਇੱਕੋ ਤੇ।
ਹਾਂ।
ਹੁਣ ਆਪਣਾ ਵੀ ਇੱਥੇ ਮੁਸਲਮਾਨ ਵੀ ਰਹਿੰਦੇ ਦੂਏ ਪਿੰਡਾਂ ਜਣੋ।
ਭਾਵੇਂ ਈਸਾਈ ਹੈ।
ਸਾਡੇ ਵਾਂਗ ਮਿਲਦੇ ਵਰਤਦੇ ਜਾਣੀ ਹੈ, ਲੈਣਾ ਦੇਣਾ ਜਣੋ ਕੁਛ ਵੀ।
ਮਤਲਬ ਪੰਜਾਬੀ ਤਾਂ ਪੰਜਾਬੀ ਹੈ, ਉਹ ਬਾਅਦ ਵਿੱਚ ਕੁਛ ਹੋਰ ਹੈ।
ਹਾਂ। ਹਾਂ, ਬਾਅਦ ਵਿੱਚ ਹੋਰ ਆ, ਕੁਛ ਵੀ ਹੋਰ।
ਹੈਂ, ਪਹਿਲਾਂ ਪੰਜਾਬੀ ਆ ਉਹ।
ਪਹਿਲਾਂ ਪੰਜਾਬੀ ਆ।
ਔਰ ਪੰਜਾਬੀ ਦਾ ਤਾਂ
ਪੰਜਾਬੀ ਬੋਲੀ ਸਾਰੇ ਬੋਲਦੇ ਆ।
ਹਾਂ।
ਸਭ ਮੁਸਲਮਾਨ ਵੀ, ਹਿੰਦੂ ਵੀ, ਸਭ ਪੰਜਾਬੀ ਵਿੱਚ ਬੋਲਦੇ ਆ।
ਔਰ ਪੰਜਾਬੀ ਦਾ ਤਾਂ ਇੱਕੋ ਹੀ ਸੋਚ ਹੈ, ਵੀ ਸਾਰਿਆਂ ਨੂੰ ਗਲੇ ਲਾਓ, ਸਾਰਿਆਂ ਨੂੰ ਪਿਆਰ ਕਰੋ, ਖਿਲਾਓ।
ਹਾਂਜੀ। ਹਾਂ, ਹਾਂ, ਬਸ। ਹਾਂਜੀ।
ਹੈਂ?
ਹਾਂਜੀ।
ਇਕੱਠੇ ਰਲ ਕੇ ਖਾਓ ਬੈਠ ਕੇ, ਦਸਾਂ ਨਹੁੰਆਂ ਦੀ ਕਿਰਤ ਕਰੋ, ਵੰਡ ਕੇ ਛਕੋ, ਹੈਂ?
ਖਾਂਦੇ, ਹਾਂ। ਹਾਂਜੀ।
ਔਰ ਬਹੁਤ ਮਜ਼ਾ ਆਇਆ ਜੀ।
ਬਹੁਤ ਵਧੀਆ ਬਾਈ।
ਬਹੁਤ ਅੱਛਾ ਲੱਗਿਆ।
ਜਿੰਨਾ ਗਾਇਆ ਉਹਨੂੰ ਗਾਤਾ, ਕਹਿਤਾ।
ਅੱਛਾ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।